Radio Punjab Today ਦੇ ਪ੍ਰੋਗਰਾਮ ਸ਼ਮਾਦਾਨ 'ਚ ਤੁਹਾਡਾ ਨਿੱਘਾ ਸਵਾਗਤ। ਅੱਜ ਦਿਨ ਹੈ ਜੀ ਸ਼ੁੱਕਰਵਾਰ ਤੇ ਤਰੀਕ ਹੈ 20 ਦਸੰਬਰ। ਸਮਾਂ ਸ਼ਾਮ ਦੇ 6:30 ਦਾ। ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ। ਇਹ ਪ੍ਰੋਗਰਾਮ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੁਹਾਡੇ ਤੱਕ ਪੁੱਜਦਾ ਕੀਤਾ। ਮੇਰੇ ਨਾਲ ਨੇ ਸਰਦਾਰ ਆਪਣੇ ਜਸਵੀਰ ਸਿੰਘ ਪੱਟੀ ਹੋਰੀ। ਪੱਟੀ ਸਾਹਿਬ ਨਾਲ ਸਾਂਝ ਪਾਉਣੇ ਆ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਸਿੱਖ ਸਿਆਸਤ ਦੇ ਉੱਤੇ ਮੰਡਰਾ ਰਹੇ ਜਿਹੜੇ ਬੱਦਲ ਨੇ,
ਜੀ ਜੀ ਜੀ,
ਇਹਨੇ ਬੱਦਲਾਂ ਨੂੰ ਕੀ ਕਹੀਏ, ਵਾਵਰੋਲਾ ਕਹੀਏ, ਕੀ ਕਹੀਏ, ਕੀ ਹੋ ਰਿਹਾ ਹੈ ਪੱਟੀ ਸਾਹਿਬ? ਗੱਲ ਸੁਧਰਨ ਵਾਲੇ ਪਾਸੇ ਤੁਰੀ ਸੀ, ਮੈਨੂੰ ਤਾਂ ਲੱਗਦਾ ਹੋਰ ਹੀ ਗਰਕਣ ਵਾਲੇ ਪਾਸੇ ਤੁਰ ਪਈ।
ਦਾਨੇਵਾਲੀਆ ਸਾਹਿਬ, ਬਕਾਇਦਾ ਤੌਰ ਤੇ ਦੋ ਗੱਲਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਸਕਤੇ ਦੇ ਵਿੱਚ
ਜੀ।
ਇੱਕ ਤੇ ਉਹ ਪ੍ਰਧਾਨਗੀ ਆਪਣੀ ਕਿਸੇ ਵੀ ਸ਼ਰਤ ਤੇ ਛੱਡਣ ਲਈ ਤਿਆਰ ਨਹੀਂ
ਜੀ।
ਦੂਸਰਾ ਇਹ ਮਹਿਸੂਸ ਕਰਦੇ ਵੀ ਮੈਂ ਆਪਣੇ ਪਿਓ ਦਾ ਮਿਲਿਆ ਹੋਇਆ ਸਨਮਾਨ ਨੂੰ ਨਹੀਂ ਬਚਾ।
ਜੀ।
ਇਹ ਦੋ ਚੀਜ਼ਾਂ ਨੂੰ ਉਹ ਕਹਿੰਦੇ ਕਿਸੇ ਤਰੀਕੇ ਨਾਲ ਇਹ ਬਚ ਜਾਣ ਤੇ ਬਾਕੀ ਮੈਨੂੰ ਅਕਾਲ ਤਖਤ ਤੋਂ ਹਰ ਹੁਕਮ ਮਨਜ਼ੂਰ ਆ।
ਜੀ।
ਲੇਕਿਨ 2 ਦਸੰਬਰ ਨੂੰ ਤੁਸੀਂ ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਸਭ ਕੁਝ ਮੰਨ ਕੇ ਆਏ ਹੋ ਤੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ, ਮੁੜ ਕੇ ਉਹ ਬਦਲਿਆ ਨਹੀਂ ਜਾਂਦਾ।
ਜੀ।
ਇਸੇ ਕਰਕੇ ਗਿਆਨੀ ਹਰਪ੍ਰੀਤ ਤੇ ਜਿਹੜੇ ਸੰਕਟ ਦੇ ਬੱਦਲ ਮੰਡਰਾ ਰਹੇ, ਉਹਦਾ ਕਾਰਨ ਮੇਨ ਇਹੀ ਹੈ।
ਜੀ।
ਹੁਣ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਹੋਰੀ ਵੀ ਖਫਾ ਨੇ ਇਸ ਗੱਲ ਤੋਂ ਵੀ ਤੁਹਾਨੂੰ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਆਪਣੇ 3 ਦਿਨਾਂ ਦੇ ਵਿੱਚ ਵਿੱਚ ਬਕਾਇਦਾ ਤੌਰ ਤੇ ਜਿਹੜੇ ਅਸਤੀਫੇ ਆ ਇਹ ਅਕਾਲ ਤਖਤ ਨੂੰ ਪਹੁੰਚਾਓ।
ਜੀ ਜੀ।
ਤੁਸੀਂ ਟਾਈਮ ਲੈ ਲਿਆ 20 ਦਿਨ ਦਾ, ਕੋਈ ਗੱਲ ਨਹੀਂ।
ਹੂੰ ਹੂੰ
20 ਦਿਨ ਵੀ ਲਗਭਗ ਬੀਤ ਗਏ ਨੇ, ਤੁਸੀਂ ਅਜੇ ਤੱਕ ਆਪਣੇ ਅਸਤੀਫੇ ਨਹੀਂ ਪਹੁੰਚਾਏ। ਦੱਸੋ ਤੁਸੀਂ ਅਕਾਲ ਤਖਤ ਨੂੰ ਸਮਝਦੇ ਕੀ ਹੋ?
ਜੀ।
ਕੀ ਮਾਨ ਮਰਿਆਦਾ ਸਮਝਦੇ ਤੁਸੀਂ?
ਹੂੰ ਹੂੰ
ਬਹੁਤੇ ਜਥੇਦਾਰ ਤੇ ਦਾਨੇਵਾਲੀਆ ਸਾਹਿਬ ਇਹ ਅਕਾਲੀ ਦਲ ਦੇ ਤਿਰਦੇ ਬਣ ਕੇ ਕੰਮ ਕਰਦੇ ਰਹੇ ਨੇ।
ਜੀ।
ਗਿਆਨੀ ਗੁਰਬਚਨ ਸਿੰਘ ਹੋਰਾਂ ਬਾਰੇ ਤੇ ਹੁੰਦਾ ਸੀ ਵੀ ਉਹ ਅਕਾਲ ਤਖਤ ਦੇ ਜਥੇਦਾਰ ਘੱਟ ਤੇ ਅਕਾਲੀ ਦਲ ਦੇ ਜ਼ਿਲ੍ਹਾ ਜਥੇ ਜ਼ਿਆਦਾ ਹੁੰਦੇ ਸੀ।
ਜ਼ਿਆਦੇ ਸੀ।
ਇਸ ਕਰਕੇ ਹੁਣ ਸੁਖਬੀਰ ਸਿੰਘ ਬਾਦਲ ਹੋਰੀ ਉਹੀ ਗੱਲਾਂ ਲੱਭਦੇ ਨੇ,
ਉਹ ਮਿਲਦੀ ਨਹੀਂ ਰਹੀਆਂ।
ਉਹ ਮਿਲਦੀਆਂ ਨਹੀਂ ਗੀਆਂ।
ਹੂੰ
ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਜਿਸ ਤਰੀਕੇ ਨਾਲ ਇਹਦੀ ਬਕਾਇਦਾ ਤੌਰ ਤੇ ਗਰਾਊਂਡ ਬਣਾਈ, ਇਹ ਅਕਾਲ ਤਖਤ ਤੇ ਆਏ, ਇਹਨਾਂ ਨੂੰ ਤਨਖਾਹ ਲਾਈ ਗਈ, ਤਨਖਾਹ ਵੀ ਤੁਸੀਂ ਭੁਗਤ ਲਈ, ਸਭ ਕੁਝ ਕਰ ਲਿਆ।
ਜੀ।
ਲੇਕਿਨ ਹੁਣ ਤੁਸੀਂ ਆਕੀ ਹੋ ਗਏ ਵੀ ਅਸੀਂ ਅਸਤੀਫੇ ਨਹੀਂ ਦਿੰਦੇ ਜੀ।
ਜੀ।
ਉਹਦੇ ਵਿੱਚ ਭੂੰਦੜ, ਮਹੇਸ਼ਿੰਦਰ ਗਰੇਵਾਲ ਤੇ ਚੀਮਾ ਤਿੰਨ ਬੰਦਿਆਂ ਦੇ ਨਾਂ ਆਉਂਦੇ ਆ ਵੀ ਇਹ ਬੰਦੇ ਜਿਹੜੇ ਅੜੇ ਪਏ ਨੇ ਇਸ ਵੇਲੇ
ਜੀ, ਜੀ।
ਹੁਣ ਜੇ 2 ਤਰੀਕ ਦੀ ਗੱਲ ਕਰ ਲਈਏ ਤੇ 20 ਦਿਨ ਦਾ ਸਮਾਂ ਲੈ ਲਈਏ ਤੇ 22 ਤੋਂ ਅੱਗੇ ਤਰੀਕ ਲੰਘਦੀ ਨਹੀਂ।
ਜੀ।
ਹੁਣ ਪਤਾ ਲੱਗਾ ਵੀ 25 ਤੱਕ ਕਿੰਨਾ ਗਿਆ, 25 ਤੱਕ ਅਸੀਂ ਪਹੁੰਚਾ ਦਾਂਗੇ ਆਪਣੇ।
ਜੀ।
ਦੂਸਰੇ ਪਾਸੇ ਜਿਹੜੀ ਅੱਜ ਨਵੀਂ ਡਿਵੈਲਪਮੈਂਟ ਹੋਈ ਆ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹਨਾਂ ਨੇ ਇੱਕ ਕਮੇਟੀ ਬਣਾਤੀ ਵੀ ਉਹਨਾਂ ਦੇ ਜਿਹੜੇ ਸਾਬਕਾ ਸਾਧੂ ਨੇ ਦੋਸ਼ ਲਾਏ ਨੇ ਉਹਨਾਂ ਦੀ ਜਾਂਚ ਕਮੇਟੀ ਕਰੇਗੀ, ਇੱਕ ਤਿੰਨ ਮੈਂਬਰੀ ਕਮੇਟੀ,
ਉਹ ਤਾਂ ਫਿਰ ਅੱਜ ਇਹ
ਜਿਹਦੇ ਵਿੱਚ ਰਘੂਜੀਤ ਸਿੰਘ ਵਿਰਕ, ਰਘੂਜੀਤ ਵਿਰਕ ਉਹ ਆ ਜਿਹਨੂੰ ਬਕਾਇਦਾ ਤੌਰ ਤੇ ਝਾੜ ਝੰਬ ਕੀਤੀ ਸੀ ਵੀ ਜਦੋਂ ਗੁਰੂ ਸਾਹਿਬ ਇੱਥੇ ਆਪਣੇ ਸਰੂਪ ਸੜੇ ਸੀ ਗੁਰੂ ਸਾਹਿਬ ਦੇ, ਤੇ ਉਹ ਸੜਨ ਤੋਂ ਬਾਅਦ ਇਹਨਾਂ ਪਸ਼ਚਾਤਾਪ ਦਾ ਨਾ ਅਖੰਡ ਪਾਠ ਕਰਾਇਆ ਸੀ ਨਾ ਸਹਿਜ ਪਾਠ ਕਰਾਇਆ ਸੀ।
ਕਮੇਟੀ। ਹੂੰ ਜੀ। ਜੀ।
ਪਸ਼ਚਾਤਾਪ ਦੀ ਅਰਦਾਸ ਵੀ ਨਹੀਂ ਕਰਾਈ ਤੇ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਨੇ ਫਿਰ ਖਿਚਾਈ ਕੀਤੀ ਸੀ ਇਹਨਾਂ ਦੀ ਵੀ ਤੁਸੀਂ ਕੀਤਾ ਦੱਸੋ ਕੀ ਜੀ।
ਜੀ। ਹੂੰ ਹੂੰ
ਜਿਹਦੀ ਖਿਚਾਈ ਗਿਆਨੀ ਹਰਪ੍ਰੀਤ ਨੇ ਕੀਤੀ ਹੋਵੇ ਤੇ ਉਹਨੂੰ ਕਹਿਤਾ ਤੂੰ ਇਹਦੀ ਜਾਂਚ ਕਰ।
ਤੇ ਫਿਰ ਉਹ ਕਿੱਥੋਂ ਭਲੀ ਗੁਜ਼ਾਰੂਗਾ?
ਬਿਲਕੁਲ। ਹੁਣ ਦੂਸਰੀ ਚੀਜ਼ ਲੈ ਲਓ ਤੁਸੀਂ, ਇਹ ਜਿਹੜੀ ਕਮੇਟੀ ਬਣਾਈ ਗਈ ਉਹਦੇ ਚ ਸ਼ੇਰ ਸਿੰਘ ਮੰਡ ਵਾਲਾ ਜਿਹੜੇ ਮੁਕਤਸਰ ਦੇ ਮੇਰੇ ਖਿਆਲ ਜ਼ਿਲ੍ਹਾ ਜਥੇਦਾਰ ਨੇ ਅਕਾਲੀ ਦਲ ਦੇ, ਉਹਦੇ ਨਾਲ ਉਹ SGPC ਮੈਂਬਰ ਨੇ,
ਜੀ, ਬਸ ਉਹ ਵੀ ਆਪਦੇ ਘਰ ਦੇ ਹੀ ਹੋ ਗਏ ਫਿਰ।
ਤੇ ਨਾਲ ਦਲਜੀਤ ਸਿੰਘ ਭਿੰਡਰ ਜਿਹੜੇ ਚੰਡੀਗੜ੍ਹ ਤੋਂ ਮੈਂਬਰ ਨੇ।
ਜੀ।
ਇਹ ਤਿੰਨ ਮੈਂਬਰੀ ਕਮੇਟੀ ਬਣੀ ਹੈ। ਇਹਨੂੰ ਕਹਤਾ ਜੀ ਗਿਆਨੀ ਹਰਪ੍ਰੀਤ ਸਿੰਘ ਦੇ ਕੰਮਕਾਰ ਤੇ ਰੋਕ ਲਾਈ ਜਾਂਦੀ ਹੈ 15 ਦਿਨ ਵਾਸਤੇ,
ਜੀ।
ਤੇ ਤੁਸੀਂ 15 ਦਿਨਾਂ ਚ ਇਹਦੀ ਰਿਪੋਰਟ ਸਬਮਿਟ ਕਰੋ ਕਿ ਜਿਹੜੇ ਇੱਥੇ ਦੋਸ਼ ਲਾਏ ਗਏ ਇਹ ਸਾਬਕਾ ਸਾਧੂ ਦੇ ਦੋਸ਼ ਕੀ ਨੇ।
ਜੀ।
ਜਿਹੜੀ ਪੀੜਤ ਔਰਤ ਦੀ ਗੱਲ ਕੀਤੀ ਜਾਂਦੀ ਹੈ,
ਉਹ ਵਿਚਾਰੀ ਦੁਬਾਰਾ ਤੋਂ ਸ਼ਾਦੀਸ਼ੁਦਾ ਹੋ ਚੁੱਕੀ ਹੈ,
ਉਹ ਦੁਬਾਰਾ ਸ਼ਾਦੀ ਸੀ, ਉਹਨੇ 4 ਸਾਲ ਪਹਿਲਾਂ ਬਕਾਇਦਾ ਤੌਰ ਤੇ ਕਮਿਸ਼ਨ ਨੂੰ ਦਰਖਾਸਤ ਦਿੱਤੀ ਹੈ ਕਿ ਮੈਨੂੰ ਇਹ ਲੋਕ ਪਰੇਸ਼ਾਨ ਕਰ ਰਿਹਾ ਬੰਦਾ,
ਅੱਛਾ,
ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅੱਜ ਮੈਂ ਕਿਹਾ ਪੇਸ਼ ਹੋਣਾ ਸੀ, ਪੇਸ਼ ਹੋਈ ਨਹੀਂ ਉੱਥੇ ਜਾ ਕੇ ਅੱਜ
ਪੁਰਾਣਾ ਬੰਦਾ, ਪੁਰਾਣਾ ਘਰ ਵਾਲਾ।
ਜੀ।
ਹਾਂ,
ਉਹ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਕਈ ਪ੍ਰਕਾਰ ਦੇ ਦੋਸ਼ ਲਾਉਂਦਾ ਜੀ,
ਉਹਨੇ ਹੁਣ ਜਦੋਂ ਸਾਧੂ ਰਿਹਾ ਹੀ ਨਹੀਂ।
ਰਿਹਾ ਹੀ ਨਹੀਂ।
ਹਾਂ,
ਨਾਲੇ ਜਾਂ ਤੇ ਕੁੜੀ ਦੋਸ਼ ਲਾਵੇ ਨਾ ਫਿਰ ਤੇ ਮੰਨ ਲਈਏ ਅਸੀਂ,
ਹਾਂ ਹਾਂ, ਫੇਰ ਤਾਂ ਆਪਾਂ ਮੰਨ ਲਈਏ।
ਜਦੋਂ ਕੋਈ ਦੋਸ਼ ਨਹੀਂ ਲਾ ਰਹੀ ਤਾਂ ਅੱਗੇ ਕੀ ਰਹਿ ਗਿਆ?
ਹੂੰ ਹੂੰ
ਸਿਰਫ ਇੱਕ ਪਲੈਨਿੰਗ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਿਵੇਂ ਕਰਨਾ।
ਜੀ।
ਫਿਰ ਦੂਸਰੀ ਚੀਜ਼, ਜਿਹੜੇ ਉਹ ਦੋਸ਼ ਲਾ ਰਿਹਾ, ਉਹਨੇ 2007 ਦੇ ਵਿੱਚ SGPC ਨੂੰ ਇੱਕ ਦਰਖਾਸਤ ਦਿੱਤੀ ਸੀ,
ਜੀ।
ਉਹਦੇ ਉੱਤੇ ਫਲਾਈਂਗ ਸਕੁਐਡ ਨੇ ਜਾਂਚ ਕੀਤੀ ਬਕਾਇਦਾ ਤੌਰ ਤੇ।
ਜੀ।
ਉਹ ਜਾਂਚ ਕਰਨ ਤੋਂ ਬਾਅਦ ਉਹਨਾਂ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਮਤਲਬ ਉਹ ਜਿਹੜੀ ਐਪਲੀਕੇਸ਼ਨ ਸੀ ਉਹ ਫਾਈਲ ਕਰ ਦਿੱਤੀ ਗਈ।
ਜੀ। ਹਾਂਜੀ।
ਉਦੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਹੈੱਡ ਗ੍ਰੰਥੀ ਬਣਦੇ ਆ, ਉਦੋਂ ਬਾਅਦ ਫਿਰ ਇਹ ਤਖਤ ਸ੍ਰੀ ਦਮਦਮਾ ਦੇ ਜਥੇਦਾਰ ਵੀ ਬਣਦੇ ਆ, ਅਕਾਲ ਤਖਤ ਦੇ ਕਾਰਜਕਾਰੀ ਜਥੇ ਬਣਦੇ ਆ।
ਜੀ।
ਕੀ ਸ਼੍ਰੋਮਣੀ ਕਮੇਟੀ ਨੂੰ ਉਦੋਂ ਯਾਦ ਨਾ ਆਇਆ ਵੀ 2007 ਦੀ ਦਰਖਾਸਤ ਆਈ ਸੀ?
ਉਹਦਾ ਉਹ ਸੀ, ਹਾਂ।
ਜਾਂ ਤਾਂ ਤੁਸੀਂ ਉਦੋਂ ਕਹੋ ਵੀ ਨਹੀਂ, ਇਹ ਨਹੀਂ ਬਣ ਸਕਦੇ, ਖਿਲਾਫ ਕੇਸ ਹੈ ਜੀ।
ਜੀ।
ਤੁਸੀਂ ਉਦੋਂ ਗੱਲ ਨਹੀਂ ਕੀਤੀ। ਅੱਜ ਸਿਰਫ ਤੇ ਸਿਰਫ ਤੁਸੀਂ ਉਹਦੇ ਪਿੱਛੇ ਪਏ ਹੋ ਕਿ ਉਹਨੇ ਤੁਹਾਡੀ ਬਿੱਲੀ ਥੱਲਿਓਂ ਪੂਰੀ ਬਾਹਰ ਲਿਆ
ਬਾਹਰ ਲਿਆਤੀ, ਤੁਹਾਨੂੰ ਨੰਗਾ ਕਰਕੇ ਠੱਲਤਾ ਸਮਾਜ 'ਚ,
ਤੁਹਾਨੂੰ ਨੰਗਾ ਕਰਕੇ ਰੱਖਤਾ ਉਹਨੇ। ਅਕਾਲ ਤਖਤ ਤੋਂ ਤੁਹਾਨੂੰ ਤਨਖਾਹ ਵੀ ਲੱਗ ਗਈ, ਤੁਸੀਂ ਤਨਖਾਹ ਵੀ ਕਰਾ ਦਿੱਤੇ ਗਏ।
ਜੀ।
ਅੱਜ ਤੁਸੀਂ ਉਹਦੇ ਪਿੱਛੇ ਪਏ ਹੁਣ।
ਹੂੰ ਹੂੰ
ਹੁਣ ਉਹਨੇ ਤਾਂ ਪਹਿਲਾਂ ਕਹਿ ਦਿੱਤਾ ਸੀਗਾ, ਜਦੋਂ ਪਹਿਲਾਂ ਉਹਨੇ ਵਲਟੋਹੇ ਤੇ ਕੁਝ ਦੋਸ਼ ਲਾਏ ਸੀਗੇ ਕਿ ਮੇਰੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਵਾ, ਡਰਾਇਆ ਜਾ ਰਿਹਾ ਵਾ, ਮੇਰੀਆਂ ਬੱਚੀਆਂ ਤੇ ਕੋਈ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ
ਜੀ, ਜੀ,
ਤੇ ਉਹਨੇ ਅਸਤੀਫਾ ਦਿੱਤਾ ਸੀ ਉਦੋਂ।
ਜੀ।
ਉਦੋਂ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਸੀ ਵੀ ਪ੍ਰਧਾਨ ਜੀ, ਤੁਸੀਂ ਇਹਦਾ ਅਸਤੀਫਾ ਬਿਲਕੁਲ ਨਹੀਂ ਪ੍ਰਵਾਨ ਕਰਨਾ, ਅਸੀਂ ਅਕਾਲ ਤਖਤ ਤੋਂ ਆਦੇਸ਼ ਜਾਰੀ ਕਰਦੇ ਹਾਂ, ਜੇ ਇਹਦਾ ਅਸਤੀਫਾ ਪ੍ਰਵਾਨ ਕੀਤਾ ਫਿਰ ਮੇਰਾ ਵੀ ਲੈ ਲਓ।
ਜੀ। ਜੀ।
ਤੇ ਪ੍ਰਧਾਨ ਨੂੰ ਉਹਨੂੰ ਕਹਿਣਾ ਪਿਆ ਸੀ ਵੀ ਅਸੀਂ ਉਹਦਾ ਅਸਤੀਫਾ ਰੱਦ ਕਰਨੇ।
ਜੀ।
ਇਹਨਾਂ ਰੱਦ ਕੀਤਾ, ਉਹ ਐਂਟਰਟੇਨ ਨਹੀਂ ਕਰ ਸਕਦੇ ਅਸਤੀਫੇ ਨੂੰ ਇਹ।
ਹੂੰ ਹੂੰ ਜੀ।
ਹੁਣ ਇਹਨਾਂ ਨੇ ਬਣਾਤੀ ਕਮੇਟੀ। ਹੁਣ ਜਥੇਦਾਰ ਅਕਾਲ ਤਖਤ ਕੀ ਕਹਿੰਦਾ?
ਜੀ।
ਕਹਿੰਦਾ ਤੁਸੀਂ ਕੌਣ ਕਮੇਟੀ ਬਣਾਉਣ ਲਈ ਵੀ?
ਜੀ।
ਜੇ ਤੁਹਾਡੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਸੀਗੀ, ਤੁਸੀਂ ਲਿਖ ਕੇ ਦਿੰਦੇ ਹੋ ਅਕਾਲ ਤਖਤ,
ਜੀ,
ਅਸੀਂ ਆਪਣੇ ਜਥੇਦਾਰ ਦੀ ਆਪ ਪੁੱਛ ਪੜਤਾਲ ਕਰਦੇ, ਤੁਸੀਂ ਕਿਸ ਆਧਾਰ ਤੇ ਬਣਾਈ ਹੈ?
ਠੀਕ ਹੈ ਜੀ। ਹੂੰ ਹੂੰ
ਪਰ ਇੱਥੇ ਥੋੜੀ ਝੋਲ ਜ਼ਰੂਰ ਹੈਗੀ ਹੈ।
ਜੀ।
ਝੋਲ ਇਹ ਹੈਗੀ ਆ ਵੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਹੈ ਨਾ,
ਜੀ,
ਜੇ ਜਥੇਦਾਰ ਦੀ ਨਿਯੁਕਤੀ ਕਰਨ ਦੀ ਉਹ ਅਧਿਕਾਰ ਰੱਖਦੀ ਹੈ, ਉਹਨੂੰ ਹਟਾਉਣ ਦਾ ਅਧਿਕਾਰ ਰੱਖਦੀ ਹੈ, ਤੇ ਫਿਰ ਉਹ ਜਾਂਚ ਵੀ ਕਰ ਸਕਦੀ ਹੈ।
ਜੀ, ਬਿਲਕੁਲ।
ਲੇਕਿਨ ਜਥੇਦਾਰ ਦੀ ਪਲੀ ਠੀਕ ਹੈ ਕਿ ਤੁਸੀਂ ਸਾਨੂੰ ਕਿਉਂ ਦੱਸਿਆ?
ਜੀ।
ਪਹਿਲਾਂ ਸਾਨੂੰ ਦੱਸੋ ਵੀ ਆਹ ਗੱਲ ਆ, ਫਿਰ ਅਸੀਂ ਤੁਹਾਡਾ ਸਹਿਯੋਗ ਕਰਾਂਗੇ ਵੀ ਕਮੇਟੀ ਕਿੱਦਾਂ ਬਣਨੀ ਹੈ।
ਜੀ।
ਹੁਣ ਜਥੇਦਾਰ ਕੀ ਕਹਿੰਦਾ? ਜਥੇਦਾਰ ਬਾਰੇ ਇਹ ਜਾਣਕਾਰੀ ਮਿਲੀ, ਉਹ ਕਾਫੀ ਖਫਾ, ਕਹਿੰਦਾ ਮੇਰੇ ਕੋਲ ਕੋਈ ਲੀਡਰ ਨਾ ਆਵੇ, ਨਾ ਮੈਂ ਕਿਸੇ ਦੀ ਗੱਲ ਸੁਣਨੀ।
ਜੀ,
ਜੇ ਜਿਹੜੇ ਅਕਾਲ ਤਖਤ ਤੋਂ ਹੁਕਮ ਹੋਏ ਨੇ ਵੀ ਤੁਸੀਂ ਆਪਣੇ ਅਸਤੀਫੇ ਪ੍ਰਵਾਨ ਕਰਕੇ ਤੇ ਇਮੀਡੀਏਟਲੀ ਅਕਾਲ ਤਖਤ ਨੂੰ ਪਹੁੰਚਾਓ ਤੁਸੀਂ।
ਜੀ।
ਇੱਕ 7 ਮੈਂਬਰੀ ਕਮੇਟੀ
ਜੀ।
ਜਿਹਨੇ ਨਵੀਂ ਭਰਤੀ ਕਰਨੀ ਸੀ, ਉਹ ਤੇ ਕਾਰਜਸ਼ੀਲ ਨਹੀਂ ਹੋਈ।
ਜੀ।
ਉਹਦੇ ਕਨਵੀਨਰ ਨੇ ਸਾਡੇ ਰਜਿੰਦਰ ਸਿੰਘ ਧਾਮੀ, ਉਹ ਤੇ ਆਪ ਵਿਚਾਰੇ ਫਸੇ ਪਏ ਕਸੂਤੇ, ਤੇ ਪ੍ਰਧਾਨ ਬਦਲ ਦਿਓ ਉਹਦਾ,
ਜੀ, ਹੂੰ ਹੂੰ ਹੂੰ
ਉਹਦਾ ਕਨਵੀਨਰ ਬਦਲ ਦਿਓ ਕਿ ਹੋਰ ਲਾ ਦਿਓ।
ਜੀ। ਹੂੰ
ਜਦੋਂ ਉਹਨਾਂ ਦੇ ਕੋਲੇ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਜਾਂਦੇ ਨੇ, ਪ੍ਰਧਾਨ ਜੀ ਕੁਛ ਕਰੋ ਕਮੇਟੀ ਦਾ ਉਹਦਾ।
ਜੀ।
ਉਹ ਕਹਿੰਦਾ ਨਹੀਂ, ਅਜੇ ਹੁਕਮ ਨਹੀਂ ਆਇਆ ਉੱਥੋਂ ਜੀ।
ਜੀ।
ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਤੇ ਭੂੰਦੜ ਦਾ ਹੁਕਮ ਨਹੀਂ, ਉਹੀ ਨਹੀਂ, ਹੋਰ ਕਿਹਦਾ ਹੁਕਮ?
ਹਾਂਜੀ। ਹੂੰ ਹੂੰ।
ਲੇਕਿਨ ਜਥੇਦਾਰ ਅਕਾਲ ਤਖਤ ਦਾ ਸਟੈਂਡ ਆ, ਉਹ ਬੜਾ ਵਧੀਆ ਸਟੈਂਡ ਆ। ਭਾਈ ਮੇਰੇ ਕੋਲੇ ਕੋਈ ਲੀਡਰ ਕੋਈ ਸਿਫਾਰਸ਼ ਕੋਈ ਗੱਲ ਲੈ ਕੇ ਨਾ ਆਵੇ, ਪਹਿਲਾਂ ਤੁਸੀਂ ਆਪਣੇ ਅਸਤੀਫੇ ਅਕਾਲ ਤਖਤ ਤੇ ਪਹੁੰਚਾਓ ਤੇ ਫਿਰ ਜਿਹੜੀ ਕਾਰਜਸ਼ੀਲ ਸੱਤ ਮੈਂਬਰੀ ਕਮੇਟੀ ਉਹਨੂੰ ਬਣਾਓ, ਫਿਰ ਤੁਹਾਡੇ ਨਾਲ ਗੱਲ ਕਰਾਂਗੇ।
ਜੀ। ਜੀ। ਹੂੰ ਹੂੰ।
ਦਾਨੇਵਾਲੀ ਇਸ ਨੇ ਵੇਖੋ, ਜਿਹੜੀ ਸਾਡੀ ਅਸੀਂ ਬਾਰ-ਬਾਰ ਕਹਿੰਦੇ ਆ ਨਾ ਵੀ ਕਾਂਗਰਸ ਨੇ ਸਾਡਾ ਜਿਹੜੀ ਸੀ ਅਕਾਲ ਤਖਤ ਹੈ,
ਜੀ।
ਉਹਦੇ ਤੇ ਇੱਕ ਇਮਾਰਤ ਢਾਈ, ਤੁਸੀਂ ਇਹਦੀ ਇਬਾਦਤ ਢਾਹ ਰਹੇ ਹੋ,
ਜੀ।
ਤੁਸੀਂ ਇਹਦੀ ਇਬਾਦਤ ਹੀ ਖਤਮ ਕਰ ਰਹੇ ਹੋ, ਤੁਸੀਂ ਤੇ ਸਿਧਾਂਤ ਹੀ ਖਤਮ ਕਰ ਰਹੇ ਹੋ।
ਹਾਂਜੀ। ਜੀ।
ਇਹ ਸਿਰਫ ਜਥੇਦਾਰਾਂ ਨੂੰ ਵਰਤਣਾ ਜਾਣਦੇ ਆ, ਇਹਨਾਂ ਨੂੰ ਕੋਈ ਮਰਿਆਦਾ ਕੁਛ ਨਹੀਂ ਹੈਗਾ।
ਜੀ। ਹਾਂਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੈੱਡ ਗ੍ਰੰਥੀ ਬੈਠਾ ਹੋਵੇ
ਜੀ।
ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੱਚਖੰਡ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਵੇ ਤੇ ਉੱਠ ਕੇ ਖਲੋ ਜਾਵੇ, ਇੱਕ ਅੱਧਾ ਸੋਲ।
ਜੀ।
ਇੱਥੋਂ ਤੱਕ ਤਾਂ ਤੁਸੀਂ ਗੁਲਾਮ ਬਣਾਏ ਸੀ।
ਹੂੰ ਹੂੰ।
ਇਹ ਉਦਾਂ ਹੀ ਚਾਹੁੰਦੇ ਆ। ਲੇਕਿਨ ਗਿਆਨੀ ਹਰਪ੍ਰੀਤ ਨੇ ਕਹਿਤਾ ਵੀ ਨਹੀਂ ਬਈ, ਏਦਾਂ ਕੰਮ ਨਹੀਂ ਚੱਲਣਾ, ਕੋਈ ਮਰਿਆਦਾ ਇੱਥੋਂ ਦੀ ਹੈਗੀ ਆ, ਕੋਈ ਸਿਧਾਂਤ ਹੈਗਾ, ਕੋਈ ਨਿਯਮ ਹੈ, ਉਹਨਾਂ ਦੀ ਪਾਲਣਾ ਤੁਹਾਨੂੰ ਕਰਨੀ ਪਊ।
ਜੀ। ਜੀ।
ਇਹ ਉਹਦੀ ਪਾਲਣਾ ਕਰਨ ਲਈ ਤਿਆਰ ਨਹੀਂ।
ਜੀ।
ਤੇ ਮੈਂ ਇਹ ਗੱਲ ਕਹਿ ਦਿਆਂ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਨਾ ਕੱਟੀ ਤੇ ਉਹ ਬਾਦਲ ਦਲ ਦੇ ਕਫਨ 'ਚ ਆਖਰੀ ਕਿੱਲ ਸਾਬਤ ਹੋਊਗੀ।
ਹਾਂਜੀ। ਕਿੱਲ ਸਾਬਤ ਹੋਊਗਾ, ਬਿਲਕੁਲ ਸਹੀ ਕਿਹਾ ਜੀ ਤੁਸੀਂ। ਤੇ ਜਥੇਦਾਰ ਰਘਵੀਰ ਸਿੰਘ ਹੋਰੀ ਵੀ ਫਿਰ ਕਹਿੰਦੇ ਵੀ
ਬਿਲਕੁਲ ਡਟ ਕੇ ਨਹੀਂ ਜੀ, ਉਹ ਵੀ ਡਟ ਕੇ ਨੇ ਆਪਣੀ ਜਗ੍ਹਾ ਦੇ ਉੱਤੇ।
ਹਾਂ ਜੀ, ਉਹ ਕੀ ਕਹਿੰਦੇ ਨੇ?
ਉਹ ਇਹੀ ਗੱਲ ਕੀਤੀ ਕਿ ਜੋ ਕੀਤਾ ਗਲਤ ਕੀਤਾ ਤੁਸੀਂ,
ਜੀ। ਹੂੰ।
ਤੁਹਾਨੂੰ ਕੋਈ ਪ੍ਰੋਬਲਮ ਸੀਗੀ ਗਿਆਨੀ ਹਰਪ੍ਰੀਤ ਤੋਂ, ਤੁਸੀਂ ਅਕਾਲ ਤਖਤ ਨੂੰ ਲਿਖ ਕੇ ਦਿਓ ਸਾਨੂੰ ਆਹ ਪ੍ਰੋਬਲਮ ਹੈਗੀ,
ਜੀ।
ਤੁਸੀਂ ਕਮੇਟੀ ਬਣਾਉਣ ਕੋਲ ਹੁੰਦੇ ਹੋ।
ਹੂੰ ਹੂੰ।
ਜਿਹੜੀ ਕੱਲ ਦੀ ਬਕਾਇਦਾ ਤੌਰ ਤੇ ਜਿਹੜੀ ਮੀਟਿੰਗ ਹੋਈ ਆ ਜੀ, ਉਹਨੂੰ ਮੋਨੀਟਰ ਬਿਕਰਮ ਸਿੰਘ ਮਜੀਠੀਆ ਨੇ ਕੀਤਾ।
ਜੀ।
ਬਿਕਰਮ ਸਿੰਘ ਮਜੀਠੀਆ ਤੇ ਵਿਰਸਾ ਸਿੰਘ ਵਲਟੋਹਾ ਇੱਕੇ ਹੀ ਕੈਟਾਗਰੀ ਦੇ ਬੰਦੇ ਨੇ,
ਹਾਂ ਬਿਲਕੁਲ, ਫਰਕ ਬਸ ਥੋੜਾ ਜਿਹਾ ਕਰ।
ਦੋਵਾਂ 'ਚ ਕੋਈ ਫਰਕ ਨਹੀਂ ਹੈਗਾ।
ਜੀ।
ਤੇ ਇਹ ਜਿਹੜੇ ਸਾਡੇ ਦੋ ਮੈਂਬਰ ਸੀਗੇ, ਮੈਂਬਰ ਸੀਗੇ ਪਰਮਜੀਤ ਸਿੰਘ ਰਾਏਪੁਰ ਤੇ ਇੱਕ ਹੈਗੇ ਸੀ ਜਸਵੰਤ ਸਿੰਘ ਪੜੈਣ।
ਜੀ। ਜੀ।
ਇਹਨਾਂ ਨੇ ਕਿਹਾ ਪਹਿਲੀ ਗੱਲ ਤੇ ਤੁਹਾਨੂੰ ਅਧਿਕਾਰ ਨਹੀਂ ਕੋਈ ਕਮੇਟੀ ਬਣਾਉਣ ਦਾ, ਜੇ ਕਮੇਟੀ ਬਣਾਤੀ ਤੇ ਇੱਕ ਮੈਂਬਰ ਵਿਰੋਧੀ ਧਿਰ ਦਾ ਵੀ ਪਾਓ,
ਹੂੰ ਹੂੰ। ਜੀ।
ਸਾਨੂੰ ਪਤਾ ਲੱਗੇ ਤੁਸੀਂ ਕੀ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਗਲਤ ਕਰ ਰਹੇ ਹੋ, ਸਹੀ ਕਰ ਰਹੇ ਹੋ। ਕਹਿੰਦੇ ਨਾ ਜੀ ਨਾ, ਅਸੀਂ ਬਹੁਤ ਸਖਤੀ ਨਾਲ ਕਮੇਟੀ ਬਣਾਤੀ ਅਸੀਂ।
ਹੂੰ। ਜੀ।
ਇਹੋ ਹੀ ਹਾਲ ਜਦੋਂ ਪਹਿਲਾਂ ਹੋਇਆ ਸੀ ਨਾ, ਉਦੋਂ ਵੀ ਬੜੀ ਗੜਬੜ ਹੋਈ ਸੀਗੀ।
ਜੀ,
ਹੁਣ ਫਿਰ ਉਹੀ ਹਾਲਾਤ ਬਣ ਰਹੇ ਨੇ। ਇਹ ਮਾੜੀ ਗੱਲ, ਇਹ ਹਾਲਾਤ ਨਹੀਂ ਹੋਣੇ ਚਾਹੀਦੇ, ਕਿਉਂਕਿ ਪੰਥ ਜੇ ਇਕੱਠਾ ਨਹੀਂ ਹੋਊਗਾ ਨਾ, ਤੇ ਫਿਰ ਇਹ ਸਮਝ ਲਓ ਕਿ ਜਿਹੜੀਆਂ 2027 ਚੋਣਾਂ ਹੋਣੀਆਂ ਨੇ ਨਾ, ਤੇ ਇਹ ਤੋਂ ਵੀ ਮਾੜੀ ਹਾਲ ਉਹਨਾਂ ਦੀ ਹੋ ਗਈ।
ਜੀ, ਜੀ, ਬਹੁਤ ਭੈੜੇ ਹਾਲਾਤ ਹੋ ਜਾਣਗੇ ਜੀ।
ਜੀ ਜੀ।
ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਹਾਲਾਤਾਂ ਦੀ ਤੁਸੀਂ ਗੱਲ ਛੇੜੀ ਪੱਟੀ ਸਾਹਿਬ ਤੇ ਉਧਰ ਹੁਣ ਕਹਿੰਦੇ ਜੀ ਵੀ ਸੰਗਤਾਂ ਨੂੰ ਇਕੱਠ ਜਿਹੜਾ ਕਰਨ ਦਾ ਸੁਝਾਅ ਰਿਹਾ ਤੇ ਕਹਿੰਦੇ ਮੋਰਚਾ ਲਾ ਲਓ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ।
ਜੀ, ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਸਪੀਚ ਕੀਤੀ ਸੀ ਬਕਾਇਦਾ ਤੌਰ ਤੇ
ਜੀ,
ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਇਹ ਸਾਰੇ ਇਕੱਠੇ ਸਿੱਖ ਸਦਭਾਵਨਾ ਦਲ ਸਾਰੇ ਇਕੱਠੇ ਹੋ ਕੇ ਇੱਕ ਮੰਗ ਕਰ ਰਹੇ ਸੀ ਕਿ 328 ਸਰੂਪ ਕਿੱਥੇ ਨੇ,
ਜੀ,
ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ।
ਜੀ।
ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਬਤੌਰ ਜਥੇਦਾਰ ਇੱਕ ਬੀਬੀ ਹਾਈ ਕੋਰਟ ਦੀ ਰਿਟਾਇਰਡ ਜੱਜ ਸੀ, ਉਹਦੀ ਕਮੇਟੀ ਬਣਾਈ ਸੀ
ਜੀ,
ਨਾਲ ਉਹਦੇ ਡਾਕਟਰ ਈਸ਼ਰ ਸਿੰਘ ਜਿਹੜੇ ਵਕੀਲ ਨੇ ਪੇਸ਼ੇ ਤੋਂ ਉਹ, ਤੇ ਨਾਲ ਇੱਕ ਵਿਅਕਤੀ ਹੋਰ, ਤਿੰਨ ਮੈਂਬਰੀ ਕਮੇਟੀ ਬਣਾਈ ਸੀ।
ਜੀ।
ਲੇਕਿਨ ਉਹ ਬੀਬੀ ਨੇ ਜਿਹੜਾ ਸੀ ਉਹਨੇ ਇਹਦੇ ਸ਼ਮੂਲੀਅਤ ਕਰਨ ਤੋਂ ਇਨਕਾਰ ਕਰ ਦਿੱਤਾ।
ਠੀਕ ਹੈ ਜੀ।
ਫਿਰ ਉਹਦੀ ਜਾਂਚ ਇਹ ਇੰਦੌਰ ਤੋਂ ਆਏ ਸੀਗੇ ਡਾਕਟਰ ਈਸ਼ਰ ਸਿੰਘ ਹੋਰੀ, ਜਿਹੜੇ ਐਡਵੋਕੇਟ ਨੇ, ਇਹਨਾਂ ਨੇ ਫਿਰ ਉਹਦੀ ਜਾਂਚ ਕੀਤੀ ਸੀ।
ਜੀ, ਠੀਕ ਹੈ ਜੀ।
ਪਹਿਲਾਂ ਸਾਹਮਣੇ ਆਇਆ ਸੀ 264 ਸਰੂਪ ਆ, ਲੇਕਿਨ ਉਹਨੇ ਕਿਹਾ ਜੀ 328 ਸਰੂਪ। ਇਹ ਸਰੂਪ ਦੀ ਬਕਾਇਦਾ ਤੌਰ ਤੇ ਪੜਤਾਲ ਹੋਣ ਤੋਂ ਬਾਅਦ ਜਥੇਦਾਰ ਅਕਾਲ ਤਖਤ ਨੇ ਸ਼੍ਰੋਮਣੀ ਕਮੇਟੀ ਨੂੰ ਪੱਤਰ ਲਿਖ ਕੇ ਕਿਹਾ ਸੀ ਵੀ ਇਹ ਵਿਅਕਤੀ ਦੋਸ਼ੀ ਨੇ, ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਇਆ ਜਾਵੇ।
ਜੀ।
ਸ਼੍ਰੋਮਣੀ ਕਮੇਟੀ ਨੇ ਇਹਨੂੰ ਐਗਜ਼ੈਕਟਿਵ ਦੇ ਵਿੱਚ ਪਾਸ ਕਰ ਲਿਆ।
ਜੀ।
ਉਹਦੇ 'ਚ ਪਾਸ ਕਰਨ ਤੋਂ ਬਾਅਦ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਅੱਜ ਵੀ ਐਗਜ਼ੈਕਟਿਵ 'ਚ ਉਹ ਮਤਾ ਖਲੋਤਾ ਇਹਨਾਂ ਦਾ ਵੀ ਇਹਨਾਂ ਨੇ ਪਾਸ ਕੀਤਾ ਵੀ ਇਹਨਾਂ ਖਿਲਾਫ ਮੁਕੱਦਮਾ ਦਰਜ ਕਰਾਇਆ ਜਾਊਗਾ।
ਜੀ।
ਲੇਕਿਨ ਇਹਨਾਂ ਨੂੰ ਕਿਸੇ ਸਲਾਹ ਦੇ ਦਿੱਤੀ ਵੀ ਜੇ ਕਿਤੇ ਤੁਸੀਂ ਪੁਲਿਸ ਕੋਲੇ ਕੇਸ ਭੇਜਤਾ ਤੇ ਫਿਰ ਕਿੰਨੇ ਕਿੰਨੇ ਫਸਣਾ ਇਹ ਨਹੀਂ ਪਤਾ। ਉਹ ਚ ਕਈ ਸਕੱਤਰ ਵੀ ਆ ਜਾਣੇ ਤੇ ਕਈ ਹੋਰ ਵੀ ਆ ਜਾਣੇ। ਇਹਨਾਂ ਨੇ ਮੁੜ ਕੇ ਉਹ ਪੁਲਿਸ ਨੂੰ ਕੇਸ ਦਿੱਤਾ ਤੇ ਕਹਿਤਾ ਅਸੀਂ ਆਪ ਜਾਂਚ ਕਰਾਂਗੇ।
ਜੀ।
ਆਪ ਜਾਂਚ ਕਰਨ ਤੋਂ ਕਹਿਤਾ ਜੀ ਇਹ ਮਾਮਲਾ ਭ੍ਰਿਸ਼ਟਾਚਾਰ ਦਾ, ਅਸੀਂ ਰਿਕਵਰੀ ਕਰ ਰਹੇ।
ਜੀ।
ਚਲੋ ਰਿਕਵਰੀ ਵੀ ਹੋ ਗਈ।
ਹੂੰ।
ਉਹ ਕਹਿੰਦੇ ਜੀ ਭ੍ਰਿਸ਼ਟਾਚਾਰ ਦਾ ਹੈ ਕਿਵੇਂ, ਤੁਹਾਨੂੰ ਦੱਸ ਦਿਓ ਕਿਵੇਂ ਭ੍ਰਿਸ਼ਟਾਚਾਰ ਹੋਇਆ।
ਜੀ,
ਉਦੋਂ ਇੱਕ ਸਪੀਚ ਕਰਦਿਆਂ ਬਕਾਇਦਾ ਸਾਡੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ, ਇਹਨਾਂ ਨੇ ਇੰਨੀ ਗੱਲ ਕਹੀ ਸੀ ਵੀ ਕੁਝ ਲੋਕ ਸਾਡੇ ਇੱਥੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਆਏ।
ਜੀ, ਅੱਛਾ ਜੀ।
328 ਸਰੂਪਾਂ ਦਾ ਕੋਈ ਘਪਲਾ ਨਹੀਂ ਹੋਇਆ, ਉਹ ਮਾਮਲਾ ਭ੍ਰਿਸ਼ਟਾਚਾਰ ਦਾ ਵਾ।
ਜੀ।
ਉਹਦੀ ਜਾਂਚ ਸ਼੍ਰੋਮਣੀ ਕਮੇਟੀ ਕਰਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ।
ਜੀ।
ਇਹ ਲੋਕ ਜਿਹੜੇ ਬੈਠੇ ਆ, ਜੇ ਇਹ ਪਿੱਛੇ ਨਹੀਂ ਹਟਦੇ ਤੇ ਮੈਂ ਅਕਾਲੀ ਦਲ ਦੇ ਵਰਕਰਾਂ ਨੂੰ ਕਹਿੰਦਾ ਵੀ ਉਹ ਡਾਂਗਾ ਫੜ ਕੇ ਆ ਜਾਣ।
ਅੱਛਾ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ?
ਜੀ ਜੀ ਜੀ।
ਅੱਛਾ।
ਹੁਣ ਉਹ ਲੋਕ ਕਹਿੰਦੇ ਵੀ ਸਾਨੂੰ ਭਾਵੇਂ ਡਾਂਗਾ ਫਿਰਨ ਦੀ ਗੱਲ ਕੀਤੀ ਸੀ, ਫਿਰ ਹੀ ਐਵੇਂ ਗਈਆਂ।
ਹੂੰ ਹੂੰ।
ਕਈਆਂ ਦੇ ਦਸਤੇ ਲਿਆ ਕੇ ਜਿਹੜੇ ਬੀਬੀਆਂ ਉੱਥੇ ਬੈਠੀਆਂ ਸੀ ਉਹ ਵੀ ਕੁੱਟੀਆਂ ਗਈਆਂ ਤੇ ਬੰਦੇ ਵੀ ਕੁੱਟੇ ਗਏ, ਸਿਰ ਵੀ ਪਾੜੇ ਗਏ, ਕਈ ਕਈ ਦਿਨ ਹਸਪੀਟਲ ਰਹੇ।
ਜੀ। ਹੂੰ।
ਪਹਿਲੀ ਵਾਰ ਹੋਇਆ ਸੀਗਾ ਵੀ Punjab ਸਰਕਾਰ ਕੈਪਟਨ ਅਮਰਿੰਦਰ ਸਿੰਘ ਨੇ ਕ੍ਰਾਸ ਪਰਚਾ ਦਰਜ ਕੀਤਾ ਸੀ ਦੋਵਾਂ ਤਰ੍ਹਾਂ ਦੇ ਵਿੱਚ।
ਜੀ।
SGPC ਵਾਲੇ ਬੜੇ ਪਿੱਟੇ ਸੀ ਵੀ ਸਾਡੇ ਤੇ ਪਰਚੇ ਕਿਵੇਂ?
ਜੀ।
ਉਹ ਕਹਿੰਦਾ ਬਿਲਕੁਲ ਮੈਂ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ ਜੋ ਮਰਜ਼ੀ।
ਠੀਕ ਹੈ ਜੀ।
ਅਜੇ ਵੀ ਪਰਚਾ ਸਟੈਂਡ ਕਰਦਾ ਉਹ। ਹੁਣ ਇੱਥੇ ਜਦੋਂ ਇਹਨਾਂ ਨੂੰ ਕਹਿ ਦਿੱਤਾ ਤੇ ਉਹਨਾਂ ਨੇ ਇੰਨੀ ਗੱਲ ਕਹੀ ਵੀ ਗਿਆਨੀ ਜੀ ਤੁਸੀਂ ਬੇਸ਼ੱਕ ਕਹਿ ਦਿੱਤਾ ਸੀ ਵੀ ਡਾਂਗਾ ਫੜ ਕੇ ਆ ਜਾਓ, ਉਹ ਤੇ ਆਏ ਨਹੀਂ, ਪਰ ਅਸੀਂ ਤੁਹਾਡੇ ਨਾਲ ਡਾਂਗਾ ਫੜ ਕੇ ਜ਼ਰੂਰ ਖਲੋਤੇ ਤੁਹਾਡੇ ਹੱਕ ਦੇ ਵਿੱਚ, ਤੁਹਾਡੇ ਨਾਲ ਬੇਇਨਸਾਫੀ ਹੋਈ ਹੈ।
ਜੀ। ਜੀ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਸਿੱਖ ਸਦਭਾਵਨਾ ਦਲ ਤੇ ਜਿਹੜਾ ਬਾਗੀ ਧੜਾ
ਜੀ,
ਬਾਗੀ ਧੜੇ ਨੇ ਇਹ ਕਹਿ ਦਿੱਤਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਧੱਕਾ ਹੋਇਆ ਤੇ ਇਹਦੇ ਵਾਸਤੇ ਅਸੀਂ ਇੱਕ ਵੱਡਾ ਇਕੱਠ ਕਰਾਂਗੇ।
ਠੀਕ ਹੈ ਜੀ।
ਤੇ ਪੋਸਿਬਿਲਿਟੀ ਹੈ ਵੀ ਲੋਕਾਂ ਦੇ ਵਿੱਚ ਰੋਸ ਤੇ ਹੈਗਾ ਹੀ ਆ, ਇਹ ਇਕੱਠ ਵੱਡਾ ਹੋ ਜਾਵੇ,
ਬਿਲਕੁਲ ਹੈਗਾ ਜੀ। ਆ ਕੋਈ ਪਤਾ ਨਹੀਂ ਚੱਬੇ ਵਰਗਾ ਇਕੱਠ ਹੀ ਹੋ ਜੇ।
ਚੱਬੇ ਵਰਗਾ ਇਕੱਠ, ਜੇ ਕਿਤੇ ਉਹੋ ਜਿਹਾ ਇਕੱਠ ਹੋ ਗਿਆ ਤੇ ਫਿਰ ਉਦੋਂ ਤੇ ਆਪਣੀ ਸਰਕਾਰ ਸੀ, ਬਾਦਲ ਸਰਕਾਰ ਸੀਗੀ, ਹੁਣ ਤੇ ਸਰਕਾਰ ਵੀ ਹੈ ਨਹੀਂ ਤੇ ਕੁਝ ਹੈ ਵੀ ਨਹੀਂਗਾ, ਤੇ ਕੀ ਬਣੂਗਾ ਫਿਰ ਇਹਨਾਂ ਦਾ, ਅਕਾਲੀਆਂ ਦਾ, ਫਿਰ ਇਹੀ ਜਾਣਦੇ ਨੇ।
ਹੂੰ ਹੂੰ। ਹਾਂ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕੀ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਜੀ ਜੀ ਜੀ।
ਪੱਟੀ ਸਾਹਿਬ, ਦੇ ਧਮਾਕੇ ਤੇ ਧਮਾਕਾ, ਪੁਲਿਸ ਥਾਣਿਆਂ ਤੇ ਉਹੀ ਪੁਰਾਣਾ ਕੰਮ ਹੋ ਗਿਆ ਜਦੋਂ ਪਹਿਲਾਂ ਹੋਇਆ ਸੀ।
ਵੈਸੇ ਤੇ Punjab ਦੇ ਵਿੱਚ ਕੋਈ ਵੀ ਇਹੋ ਜਿਹੀ ਇਹਦੀ ਜਥੇਬੰਦੀ ਸਰਗਰਮ ਨਹੀਂ ਵੀ ਜੇ ਇੱਥੋਂ ਦੇ ਹਾਲਾਤ ਖਰਾਬ ਕਰ ਸਕੇ
ਜੀ।
ਲੇਕਿਨ ਤੁਹਾਨੂੰ ਪਤਾ ਹੋਏਗਾ ਨਕਸਲਾਈਟ ਮੂਵਮੈਂਟ ਦੇ ਟਾਈਮ ਤੇ ਸਭ ਤੋਂ ਪਹਿਲਾ ਧਮਾਕਾ ਚਮਕੌਰ ਥਾਣੇ ਤੇ ਹੋਇਆ ਸੀ।
ਅੱਛਾ ਜੀ।
ਮੁੜ ਕੇ ਉਹ ਮੂਵਮੈਂਟ ਬਣ ਗਈ ਸੀ।
ਠੀਕ ਹੈ ਜੀ।
ਮਹਾਤਮਾ ਗਾਂਧੀ ਨੇ ਇੱਕ ਅੰਦੋਲਨ ਸ਼ੁਰੂ ਕੀਤਾ ਸੀ ਆਪਣਾ, ਤੇ ਚੌਰਾ ਚੌਰੀ ਥਾਣੇ ਤੇ ਹਮਲਾ ਹੋਇਆ ਸੀ ਤੇ ਅੰਦੋਲਨ ਹੀ ਖਤਮ ਕਰਤਾ ਸੀ।
ਠੀਕ ਹੈ ਜੀ।
ਉਹਨੇ ਕਰਨਾ ਹੀ ਨਹੀਂ ਆਪਾਂ।
ਹੂੰ।
ਲੇਕਿਨ ਅੱਜ 26 ਦਿਨਾਂ ਦੇ ਵਿੱਚ 8 ਥਾਣਿਆਂ ਜਾਂ ਚੌਂਕੀਆਂ ਤੇ ਹਮਲੇ ਹੋ ਚੁੱਕੇ ਨੇ।
ਜੀ।
ਕਦੀ ਕਹਿੰਦੇ ਜੀ ਇਹ ਟਾਇਰ ਫਟ ਗਿਆ ਸੀ, ਕੀ ਕਹਿੰਦੇ ਸੀ ਬਾਹਰ ਸੀ ਜੀ, ਕਦੀ ਕਹਿੰਦੇ ਅੰਦਰ ਸੀਗਾ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜੀ।
ਅੰਮ੍ਰਿਤਸਰ ਦੇ ਵਿੱਚ ਬੰਦ ਪਈ ਗੁਰਬਖਸ਼ ਨਗਰ ਚੌਂਕੀ ਦੇ ਬਾਹਰ ਵੀ ਧਮਾਕਾ ਹੋਇਆ।
ਫਿਰ ਬਖਸ਼ੀ ਵਾਲਾ ਹੁਣ ਗੁਰਦਾਸਪੁਰ ਤੇ ਆ, ਪਹਿਲਾਂ ਵੀ ਇੱਕ ਉੱਥੇ ਬੇਟ 'ਚ ਕਿਤੇ ਹੋਇਆ ਸੀਗਾ ਗੁਰਦਾਸਪੁਰ ਦੇ ਵਿੱਚ।
ਜੀ।
26-27 ਦਿਨਾਂ ਦੇ ਵਿੱਚ 8 ਜੇ ਧਮਾਕੇ ਹੋ ਗਏ ਤੇ ਫਿਰ ਸਾਡੀ ਸਰਕਾਰ ਕਿੱਥੇ ਤੇ ਹੋਮ ਮਿਨਿਸਟਰ ਕਿੱਥੇ ਤੇ ਡੀਜੀਪੀ ਕਿੱਥੇ?
ਜੀ।
ਇਹ ਤੇ Punjab ਦੇ ਹਾਲਾਤਾਂ ਨੂੰ ਲਾਂਬੂ ਲਾਉਣ ਦੀ ਗੱਲ ਹੈ।
ਜੀ।
ਤੇ ਦੂਜੇ ਕਿਤੇ ਕੋਈ ਆ ਜਾਂਦਾ ਵਾ ਸੋਸ਼ਲ ਮੀਡੀਆ ਦੀ ਫਲਾਣੇ ਨੇ ਜ਼ਿੰਮੇਵਾਰੀ ਲੈ ਲਈ।
ਹੂੰ ਹੂੰ
ਇੱਕ ਪਾਸੇ ਤੁਹਾਡੇ ਮੋਬਾਈਲ ਤੇ ਮੈਸੇਜ ਆ ਕੇ ਤੁਹਾਨੂੰ ਮੈਂ ਫੋਨ ਕੀਤਾ ਸੀ, ਪਹਿਲਾਂ ਮੈਸੇਜ ਆਇਆ ਸੀ, ਕਹਿੰਦੇ ਤੁਹਾਨੂੰ ਕੋਈ ਵੀ ਸੀਬੀਆਈ ਦਾ, ਕੋਈ ਵੀ ਕਿਸੇ ਪੁਲਿਸ ਦਾ, ਕਿਸੇ ਪ੍ਰਕਾਰ ਦਾ ਕੋਈ ਮੈਸੇਜ ਆਵੇ ਤੇ ਤੁਸੀਂ ਨੈਸ਼ਨਲ ਕ੍ਰਾਈਮ ਬਿਊਰੋ ਹੈਗੀ ਹੈ 1930 ਨੰਬਰ, ਉਹਦੇ ਤੇ ਤੁਸੀਂ ਆਪਣੀ ਕੰਪਲੇਂਟ ਦਰਜ।
ਜੀ। ਉਹ ਮਿਲਦਾ ਹੀ ਨਹੀਂ ਜੀ, ਉਹ ਤੇ ਗੱਲ ਹੀ ਨਹੀਂ ਹੁੰਦੀ। ਮੈਂ ਤਾਂ ਅੱਜ 3 ਵਾਰੀ ਕਰ ਲਿਆ।
ਉਹ ਨਾ ਮਿਲੇ, ਉਹ ਕਹਿੰਦੇ ਤਾਂ ਹੈ ਨਾ ਜੀ, ਨਾ ਮਿਲੇ, ਮਤਲਬ ਉਹ ਕਹਿੰਦੇ ਵੀ ਇਹ ਗਲਤ ਆ।
ਹੂੰ
ਜੇ ਉਹ ਗਲਤ ਆ ਤੇ ਇਹ ਸਹੀ ਕਿੱਥੋਂ ਹੋ ਗਿਆ ਫਿਰ?
ਜੀ।
ਇਹਦੀ ਪੜਤਾਲ ਕਰੋ, ਵਾਕਈ ਇਹ ਬੰਦੇ ਵੀ ਹੈਗੇ ਆ ਕਿ ਇਹ ਕੋਈ ਪਿਛਲੇ ਗੇਮ ਕੋਈ ਹੋਰ ਚੱਲ ਰਹੀ ਹੈ।
ਜੀ।
ਜੇ ਇਸ ਤਰ੍ਹਾਂ Punjab ਦੇ ਵਿੱਚ ਸ਼ਹਿ ਮਿਲਦੀ ਰਹੀ, Punjab ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਅੱਗੇ Punjab ਬਹੁਤ ਪਿੱਛੇ ਚਲੇ ਗਿਆ ਵਾ ਤੇ ਫਿਰ ਹਾਲਾਤ ਹੋਰ ਮਾੜੇ ਹੋ ਜਾਣਗੇ।
ਜੀ।
ਇਸ ਕਰਕੇ Punjab ਨੂੰ ਬਚਾਉਣ ਦੀ ਲੋੜ ਆ।
ਜੀ।
ਸਰਕਾਰ ਨੂੰ ਚਾਹੀਦਾ ਵੀ ਜੇ ਤੁਹਾਡੇ ਵਾਸਤੇ ਰੋਗ ਨਹੀਂ, ਕੋਈ ਕੇਂਦਰ ਕੋਲ ਮਦਦ ਲੈ ਲਓ ਤੁਸੀਂ।
ਹੂੰ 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 ਆ ਵੈਸੇ ਲੈ ਲੈਣੀ ਚਾਹੀਦੀ ਹੈ, ਹਾਲਾਤ ਵਿਗੜਨ ਨਾਲੋਂ ਤਾਂ ਭਾਈ ਸਲਾਹ ਦੇ ਦਿਓ।
ਜੀ ਜੀ ਜੀ
ਹੂੰ ਤੇ ਆਪਾਂ ਹੁਣ ਗੱਲ ਕਰੀਏ ਜੀ, ਆਪਾਂ ਸੌਦਾ ਸਾਧ ਦਾ ਕਹਿੰਦਾ ਚੇਲਾ ਪ੍ਰਦੀਪ ਕਲੇਰ, ਉਹ ਕਹਿੰਦਾ ਮੇਰੇ ਤੋਂ ਗਵਾਹੀ ਦਵਾਓ ਜੀ, ਕਹਿੰਦਾ ਇਹਦੇ ਖਿਲਾਫ।
ਜੀ ਜੀ। ਵੇਖੋ, ਪ੍ਰਦੀਪ ਕਲੇਰ ਜਿਹੜਾ ਵਾ, ਇਹ ਜਿਹੜਾ ਵਾ ਉਹ ਆਈ ਵਿਟਨੈਸ,
ਜੀ।
ਇਹ ਫੜਿਆ ਵੀ ਗਿਆ ਸੀਗਾ। ਫੜਿਆ ਵੀ ਉਦੋਂ ਗਿਆ ਜਦੋਂ ਅਯੁੱਧਿਆ ਦੇ ਮੰਦਰ ਦੀ ਸੇਵਾ ਹੋ ਰਹੀ ਸੀ।
ਜੀ।
ਹੁਣ ਇਹ ਕਹਿੰਦਾ ਵੀ ਮੈਂ ਵਾਅਦਾ ਮਾਫ ਕਰਨ ਲਈ ਬਣਨ ਲਈ ਤਿਆਰ ਹਾਂ।
ਜੀ।
ਇਹਨੇ ਆਪਣੀ ਸਾਰੀ ਕਹਾਣੀ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਆਪਣੀ ਡਿਕਲੇਅਰ ਕਰ ਦਿੱਤਾ।
ਜੀ।
ਹੁਣ ਅਦਾਲਤ ਦੇ ਵਿੱਚ ਇਹਦੀ ਸੁਣਵਾਈ ਹੋਈ ਹੈ ਤੇ ਉਹਦੇ ਵਿੱਚ ਇਹਨੇ ਇੰਨੀ ਗੱਲ ਕਹੀ ਹੈ ਵੀ ਮੈਂ ਵਾਅਦਾ ਮਾਫ ਕਰਨ ਲਈ ਤਿਆਰ ਹਾਂ ਤੇ ਮੈਂ ਤੁਹਾਨੂੰ ਕਹਾਣੀ ਦੱਸਦਾ ਵੀ ਕਿਸ ਤਰ੍ਹਾਂ ਉੱਥੇ ਮੀਟਿੰਗਾਂ ਹੁੰਦੀਆਂ ਸੀ ਤੇ ਕਿਸ ਤਰ੍ਹਾਂ ਕੀ ਹੁੰਦਾ ਸੀ ਤੇ ਕਿਸ ਤਰ੍ਹਾਂ ਸਾਨੂੰ ਹੁਕਮ ਹੋਏ ਸੀਗੇ ਵੀ ਜੇ ਤੁਹਾਡੇ ਬਾਬੇ ਦੀ ਫਿਲਮ ਇਹ ਨਹੀਂ ਚੱਲਣ ਦਿੰਦੇ ਤੇ ਤੁਸੀਂ ਇਹਨਾਂ ਦਾ ਬਾਬਾ ਰੋਲ ਦਿਓ
ਜੀ। ਜੀ। ਕਿਵੇਂ ਕਰਨਾ ਇਹਨਾਂ ਦੇ ਬਾਬੇ ਨੂੰ ਕਿਵੇਂ
ਜੀ। ਹੁਣ ਉਹਨੇ ਤੇ ਇੰਨੀ ਗੱਲ ਕਹਿਤੀ, ਇਹ ਹੁਣ ਵਾਅਦਾ ਮਾਫ ਗਵਾਹ ਬਣਦਾ ਤੇ ਵਾਅਦਾ ਮਾਫ ਗਵਾਹ ਬਣਨ ਤੋਂ ਆਪਣੇ ਬਿਆਨ ਤੇ ਮੇਰੇ ਖਿਆਲ 164 ਤੇ ਪਹਿਲਾਂ ਕਰਾ ਚੁੱਕਾ ਤੇ ਹੁਣ ਗਵਾਹੀ ਹੋਣੀ,
ਕਰਾਈ ਚੁੱਕਿਆ। ਹਾਂਜੀ। ਹੂੰ ਹੂੰ
ਹੁਣ ਇਹਦੀ ਮੈਜਿਸਟਰੇਟ ਗਵਾਹੀ ਹੋਣੀ ਹੈ।
ਜੀ।
ਇਹ ਤਿੰਨ ਕੇਸ ਨੇ ਜੀ। ਇੱਕ ਕੇਸ ਤੇ ਉਹ ਜਿਹੜਾ ਪਿੰਡ ਜਵਾਹਰਕੇ ਵਿੱਚੋਂ ਸਰੂਪ ਚੋਰੀ ਹੋਇਆ ਸੀਗਾ, ਉਹਦੀ FIR lodge ਹੋਈ ਸੀ।
ਜੀ।
ਦੂਸਰਾ ਉਹ ਜਿਹੜੇ ਪੋਸਟਰ ਲੱਗੇ ਸੀਗੇ ਕਿ ਧਮਕੀ ਪਈ ਤੁਹਾਡਾ ਗੁਰੂ ਸਿੱਖੋ ਸਾਡੇ ਕੋਲ ਲੱਭ ਸਕਦੇ ਲੱਭ ਲਓ।
ਜੀ। ਜੀ।
ਤੀਜੀ ਇਹ ਸੀ ਵੀ ਜਦੋਂ ਅੰਗ ਖਿਲਾਰੇ ਗਏ ਸੀ।
ਜੀ।
ਇਹ ਤਿੰਨ FIR lodge ਹੋਈਆਂ ਸੀਗੀਆਂ।
ਤੇ ਜਦੋਂ ਇਹਨਾਂ ਦੇ ਇੱਕ ਮਾਰਿਆ ਗਿਆ ਸੀ ਨਾ ਦੋਧੀ ਕੀ, ਉਹ ਵੀ ਪ੍ਰਦੀਪ ਸੀ ਮੇਰੇ ਖਿਆਲ ਨਾਲ ਉਹਦਾ,
ਹਾਂਜੀ, ਇਹੋ ਜਿਹਾ ਹੀ ਉਹਦਾ ਨਾਂ ਸੀ। ਹਾਂ
ਉਹ ਜਦੋਂ ਮਾਰਿਆ ਗਿਆ ਸੀ ਉਦੋਂ ਇਹਨਾਂ ਲਿਖ ਕੇ ਦਿੱਤਾ ਸੀ ਅਦਾਲਤ ਦੇ ਵਿੱਚ ਸਾਡਾ ਇਹ ਕੇਸ ਨੇ ਜਿਹੜੇ ਨੇ ਇਹ Punjab ਤੋਂ ਬਾਹਰ ਕੀਤੇ ਨੇ। ਉਹ ਫਿਰ ਫਰੀਦਕੋਟ ਤੋਂ ਚੰਡੀਗੜ੍ਹ ਸ਼ਿਫਟ ਹੋ ਗਏ ਸੀ।
ਜੀ।
ਉਸ ਕੇਸ ਦੇ ਵਿੱਚ ਹੁਣ ਚੰਡੀਗੜ੍ਹ ਇਹਨਾਂ ਨੇ ਜਾ ਕੇ ਪੇਸ਼ ਹੋ ਕੇ ਕਹਿ ਦਿੱਤਾ ਜੀ ਮੈਂ ਵਾਅਦਾ ਮਾਫ ਕਰਨ ਲਈ ਤਿਆਰ ਹਾਂ।
ਜੀ।
ਉਹਦੇ ਵਿੱਚ ਅਗਲੀ ਸੁਣਵਾਈ ਹੁਣ ਇਸ ਕੇਸ ਦੇ ਵਿੱਚ 9 ਜਨਵਰੀ ਨੂੰ ਹੋਵੇਗੀ।
ਠੀਕ ਹੈ ਜੀ, ਠੀਕ ਹੈ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਕੋਈ ਐਡਵਰਟੀਜ਼ਮੈਂਟ ਦੇਣੀ ਚਾਹੁੰਦੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9780141741। ਕਹਿੰਦੇ ਨਸ਼ੇ 'ਚ ਗ੍ਰਿਫਤਾਰ ਕਿਹੜਾ ਸਾਬਕਾ ਵਿਧਾਇਕ ਹੈ ਜੀ ਜਿਹਦਾ ਚਲਾਨ ਵੀ ਅਦਾਲਤ 'ਚ ਪੇਸ਼ ਹੋ ਗਿਆ ਤੇ ਅਦਾਲਤ ਨੇ ਜ਼ਮਾਨਤ ਵੀ ਮਨਜ਼ੂਰ ਕਰ ਲਈ?
ਬੀਬੀ ਸਤਕਾਰ ਕੌਰ।
ਅੱਛਾ ਜੀ।
ਬੀਬੀ ਸਤਕਾਰ ਕੌਰ ਨੂੰ ਬਕਾਇਦਾ ਤੌਰ ਤੇ 25 ਅਕਤੂਬਰ ਨੂੰ ਉਹਦੇ ਭਤੀਜੇ ਨਾਲ ਖਰੜ ਦੇ ਟਰੈਪ ਲਾ ਕੇ ਫੜਿਆ ਗਿਆ ਸੀ।
ਜੀ।
ਉਹਦੇ ਕੋਲੋਂ 1,56,000 ਡਰੱਗ ਮਨੀ ਫੜੀ ਗਈ ਸੀਗੀ ਤੇ 100 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਸੀ।
ਜੀ।
ਉਹ ਉਦੋਂ ਕੀਤੀ ਗਈ ਸੀ ਜਦੋਂ ਉਹ ਆਪਣੀ BMW ਦੇ ਵਿੱਚ ਆਪਣੇ ਭਾਣਜੇ ਨਾਲ ਜਿਹੜੀ ਸੀ ਉਹ ਡਿਲੀਵਰੀ ਦੇਣ ਗਈ ਸੀ।
ਜੀ।
ਭੱਜਣ ਦੀ ਵੀ ਕੋਸ਼ਿਸ਼ ਕੀਤੀ ਲੇਕਿਨ ਟਰੈਪ ਲੱਗਾ ਸੀ ਕਾਬੂ ਆ।
ਪਰ ਨਾ ਕਾਬੂ ਆ ਗਈ,
ਉਹਦੇ ਵਿੱਚ ਹੁਣ ਇਹਨਾਂ ਨੇ ਇਹਦਾ ਚਲਾਨ ਪੇਸ਼ ਕੀਤਾ ਵਾ ਤੇ ਚਲਾਨ ਪੇਸ਼ ਕਰਨ ਦੇ ਨਾਲ ਹੀ ਉਹਦੀ ਜ਼ਮਾਨਤ ਮਨਜ਼ੂਰ ਹੋ ਗਈ।
ਜੀ। ਠੀਕ ਹੈ ਜੀ।
ਉਹਨੂੰ ਜ਼ਮਾਨਤ ਵੀ ਮਿਲ ਗਈ ਤੇ ਚਲਾਨ ਵੀ ਪੇਸ਼ ਹੋ ਗਿਆ ਕਿ ਉਹਨੂੰ ਵੀ ਪੁੱਛ ਪੜਤਾਲ ਦੀ ਗੱਲ ਰਹੀ ਕੋਈ ਨਹੀਂ ਤੇ ਜ਼ਮਾਨਤ ਮਿਲਣੀ ਮਿਲਣੀ ਸੀਗੀ।
ਹਾਂਜੀ, ਰਹੀ ਨਹੀਂ। ਹਾਂ,
ਲੇਕਿਨ ਜੇ ਸਾਡੇ ਇਹੋ ਜਿਹੇ ਸਤਿਕਾਰਯੋਗ ਵਿਅਕਤੀ ਬੀਬੀ ਸਤਕਾਰ ਕੌਰ ਹੀ ਇਹੋ ਜਿਹੇ ਕੰਮ ਕਰੂਗੀ ਤੇ ਕਿਸੇ ਨੂੰ ਕੀ ਸਮਝਾਵਾਂਗੇ?
ਹੂੰ ਹੂੰ
ਫਿਰ ਆਪਾਂ ਕੀ ਕਹਿ ਸਕਦੇ ਵੀ ਲੀਡਰਾਂ ਕੋਲੋਂ ਕੀ ਆਸ ਰੱਖੀ ਜਾਵੇ ਆਪਣੀ?
ਬਿਲਕੁਲ ਬਿਲਕੁਲ।
ਜੀ
ਤੇ ਫਿਰ ਓਮ ਪ੍ਰਕਾਸ਼ ਚੌਟਾਲਾ ਜੀ ਨਹੀਂ ਰਹੇ ਜੀ ਫਿਰ?
ਜੀ, ਇਹ 7 ਵਾਰੀ ਵਿਧਾਇਕ ਰਹੇ ਆ ਵੀ 2-3 ਵਾਰੀ ਮੁੱਖ ਮੰਤਰੀ ਵੀ ਰਹੇ ਨੇ।
ਹੂੰ ਜੀ।
99 ਸਾਲ ਦੀ ਉਮਰ ਸੀ ਇਹਨਾਂ ਦੀ। ਇਹਨਾਂ ਦੇ ਫਾਦਰ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਭਰਾ ਬਣੇ ਸੀ, ਪਗਵਟ ਭਰਾ ਬਣੇ ਸੀਗੇ।
ਜੀ।
ਜਦੋਂ Punjab 'ਚ ਇਲੈਕਸ਼ਨ ਹੁੰਦੀ ਸੀ ਉਦੋਂ ਚੌਟਾਲਾ ਪਰਿਵਾਰ ਇੱਥੇ ਆ ਕੇ ਪ੍ਰਚਾਰ ਕਰਦਾ ਸੀ, ਜੋ ਹਰਿਆਣੇ 'ਚ ਹੁੰਦੀ ਸੀ ਇੱਥੇ ਜਾ ਕੇ ਪ੍ਰਚਾਰ ਕਰਦੇ ਸੀ।
ਇਹ ਉੱਥੇ ਜਾਂਦੇ ਸੀ। ਜੀ ਜੀ ਜੀ।
ਦੋਵੇਂ ਕਹਿੰਦੇ ਸੀ ਵੀ ਅਸੀਂ ਰੀਜਨਲ ਪਾਰਟੀਆਂ,
ਹੂੰ ਹੂੰ
ਕਾਫੀ ਨੇੜਤਾ ਸੀ ਇਹਨਾਂ ਦੀ ਆਪਸ ਵਿੱਚ। ਤੇ ਚੌਟਾਲਾ ਸਾਹਿਬ ਜਿਹੜੇ ਓਮ ਪ੍ਰਕਾਸ਼ ਚੌਟਾਲਾ ਵਾ, ਇਹਨਾਂ ਨੇ ਇੱਕ ਭਰਤੀ ਕੀਤੀ ਸੀ 3206 ਅਧਿਆਪਕ,
ਜੀ।
ਉਹਦੇ 'ਚ ਵੱਡੇ ਪੱਧਰ ਤੇ ਕਰਪਸ਼ਨ ਹੋਈ ਸੀ ਤੇ ਇਹਨਾਂ ਨੂੰ ਤੇ ਇਹਨਾਂ ਦੇ ਬੇਟੇ ਨੂੰ 10 ਸਾਲ ਦੀ ਸਜ਼ਾ ਹੋਈ ਸੀ। ਕੁਝ ਹੋਰ ਅਧਿਕਾਰੀ ਵੀ ਹੈਗੇ ਸੀ, ਹੋਈ ਸੀ ਇਹਨਾਂ ਦੀ।
ਅੱਛਾ ਜੀ।
ਉਹ ਸਜ਼ਾ ਦੇ ਵਿੱਚ ਉਹਨਾਂ 9.5 ਸਾਲ ਸਜ਼ਾ ਕੱਟੀ ਸੀ।
ਜੀ।
ਵੈਸੇ ਤੇ ਕਾਫੀ ਸਮਾਂ, ਲੰਮਾ ਸਮਾਂ ਜਿਹੜੀ ਸੀ ਕੋਵਿਡ ਦੇ ਵਿੱਚ ਪੈਰੋਲ ਤੇ ਰਹੇ, ਤੇ ਤਿਹਾੜ ਜੇਲ੍ਹ ਦੇ ਵਿੱਚ ਸਭ ਤੋਂ ਵੱਡੀ ਉਮਰ ਦਾ ਕੈਦੀ ਜਿਹੜਾ ਸੀ ਓਮ ਪ੍ਰਕਾਸ਼ ਚੌਟਾਲਾ ਸੀ।
ਜੀ।
ਚਲੋ ਫਿਰ ਵੀ ਯੋਗਦਾਨ ਤਾਂ ਕੋਈ ਸਮਾਜ 'ਚ ਹੈਗਾ ਸੀਗਾ। ਅੱਜ ਉਹਨਾਂ ਨੇ ਆਪਣੀ ਆਖਰੀ ਸਾਹ ਲਿਆ, ਇਸ ਦੁਨੀਆ ਤੋਂ ਕੂਚ ਕਰ ਗਏ ਨੇ।
ਜੀ।
ਉਹਨਾਂ ਦੀ ਪਤਨੀ ਜਿਹੜੀ ਸਨੇਹ ਲਤਾ ਸੀ ਉਹ 2019 ਚਲੇ ਗਏ ਸੀ, ਅੱਜ ਚੌਟਾਲਾ ਸਾਹਿਬ ਚਲੇ ਗਏ ਦੁਨੀਆ ਦੇ ਵਿੱਚ।
ਜੀ। ਹੂੰ।
ਜੀ
ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ ਜੀ, ਆਪਾਂ ਜਿਹੜਾ ਮੌਜੂਦਾ ਹਾਲਾਤ ਨੇ ਇਲੈਕਸ਼ਨਾਂ ਦੇ, ਆ ਜਿਹੜੀਆਂ ਕਾਰਪੋਰੇਸ਼ਨ ਦੀਆਂ, ਕੀ ਲੱਗਦਾ ਮਾਹੌਲ ਤੁਹਾਨੂੰ?
ਜੀ
ਡਾਂਗ ਸੋਟਾ ਲਾ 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 ਲਾ।
ਦੇਖੋ, ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਇੱਕ ਅੱਜ ਇਹ ਹੋਈ ਹੈ
ਜੀ।
ਵੀ ਪਟਿਆਲੇ ਦੇ ਵਿੱਚ ਇੱਕ ਬੀਬੀ ਕੋਲੋਂ ਹਾਕਮ ਧਿਰ ਵਾਲਿਆਂ ਨੇ ਕਾਗਜ਼ ਖੋਹ ਕੇ ਪਾੜੇ ਸੀ,
ਹਾਂਜੀ, ਪਾੜੇ ਸੀਗੇ ਜੀ।
ਤੁਹਾਨੂੰ ਪਤਾ ਹੋਏਗਾ।
ਹੂੰ ਹੂੰ।
ਉਹ ਕਾਗਜ਼ ਪਾੜਨ ਦੀ ਪੂਰੀ ਵੀਡੀਓ ਵਾਇਰਲ ਹੋਈ ਸੀ।
ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਮਾਮਲਾ ਹਾਈ ਕੋਰਟ ਚਲੇ ਗਿਆ ਤੇ ਹਾਈ ਕੋਰਟ ਨੇ ਕੱਲ੍ਹ ਡੀਜੀਪੀ ਨੂੰ ਇਹ ਗੱਲ ਕਹੀ ਸੀਗੀ ਵੀ ਕੀ ਤੁਸੀਂ ਵੀਡੀਓ ਵੇਖੀ ਹੈ?
ਜੀ। ਹੂੰ।
ਕਹਿੰਦੇ ਅੱਜ ਹੀ ਵੇਖੀ ਹੈ।
ਜੀ।
ਤੇ ਕਹਿੰਦੇ ਕੱਲ ਫਿਰ ਆ ਜਾਓ,
ਹਾਂਜੀ।
ਤੁਹਾਡੇ ਨਾਲ ਗੱਲ ਕਰ ਲਈਏ।
ਜੀ।
ਹੁਣ ਅੱਜ ਹਾਈ ਕੋਰਟ ਨੇ ਇਹ ਗੱਲ ਕਹੀ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾ ਨਹੀਂ ਰਹੇ,
ਜੀ।
ਸ਼ਰੇਆਮ ਧੱਕਾ ਹੋ ਰਿਹਾ, ਵੀਡੀਓ ਸਭ ਕੁਝ ਦਿਖਾਈ ਦੇ ਰਿਹਾ, ਤੁਸੀਂ ਪਰਚਾ ਕਿਉਂ ਨਹੀਂ ਕੀਤਾ ਇਹਦੇ ਤੇ?
ਹੂੰ ਹੂੰ।
ਉਹ ਕਹਿੰਦੇ ਜੀ ਕਰ ਦਿੰਦੇ, ਕਹਿੰਦੇ ਨੋ,
ਜੀ।
ਵਿਦਨ 15 ਮਿੰਟ
ਕਰਕੇ ਦੱਸੋ।
ਤੁਹਾਨੂੰ 15 ਮਿੰਟ ਦਿੱਤੇ ਆ, 15 ਮਿੰਟਾਂ 'ਚ ਪਰਚਾ ਦਰਜ ਕਰਕੇ ਦੱਸੋ ਸਾਨੂੰ।
ਜੀ।
ਤੇ ਉਹ ਪਰਚਾ, ਉਹ ਬੀਬੀ ਦੀ ਜਿਹੜੀ ਹਾਈ ਕੋਰਟ ਸ਼ਿਕਾਇਤ ਗਈ ਸੀ, ਉੱਤੇ 15 ਮਿੰਟਾਂ 'ਚ ਪਰਚਾ ਦਰਜ ਹੋ ਗਿਆ।
ਜੀ।
ਲੇਕਿਨ ਅਜੇ ਚੋਣ ਬਾਰੇ ਹਾਈ ਕੋਰਟ ਨੇ ਉਦੋਂ ਕੋਈ ਨਹੀਂ ਕੀਤਾ ਵੀ ਚੋਣ ਪੋਸਟਪੋਨ ਕਰਨੀ, ਕੀ ਕਰਨਾ ਕੀ ਨਹੀਂ ਕਰਨਾ।
ਜੀ।
ਤੇ ਮੈਨੂੰ ਕਹਿੰਦਾ ਨਾ ਹੀ ਪੋਸਟਪੋਨ ਕੀਤੀ, ਜੇ ਉਹ ਪਰਚਾ ਦਰਜ ਹੋ ਗਿਆ ਤੇ ਹਾਈ ਕੋਰਟ ਫਿਰ ਇਹ ਚੋਣ ਦੁਬਾਰਾ ਕਰਵਾ ਹੀ ਸਕਦੀ ਹੈ ਆਪਣੇ ਲੈਵਲ ਦੇ ਉੱਤੇ।
ਹਾਂ, ਬਿਲਕੁਲ ਕਰਵਾ ਸਕਦੀ ਹੈ।
ਲੇਕਿਨ ਚੰਗੀ ਗੱਲ ਆ, ਚੋਣਾਂ ਦੇ ਵਿੱਚ ਤੇ ਵੇਖੋ, ਚੋਣਾਂ ਜਿਹੜੀਆਂ ਚੋਣਾਂ ਹੋ ਥੋੜੀ ਨਹੀਂ, ਚੋਣਾਂ ਲੁੱਟੀਆਂ ਜਾ ਰਹੀਆਂ ਨੇ।
ਲੁੱਟੀਆਂ ਜਾ ਰਹੀਆਂ ਜੀ, ਲੁੱਟੀਆਂ ਜਾ ਰਹੀਆਂ, ਬਿਲਕੁਲ।
ਜੇ ਏਦਾਂ ਹੀ ਲੁੱਟਣੇ, ਕਿਉਂ ਤੁਸੀਂ ਪੈਸਾ ਖਰਚ ਕਰਾਉਂਦੇ ਹੋ ਸਰਕਾਰ ਦਾ?
ਹਾਂਜੀ।
ਸੂਬੇ ਦਾ ਪੈਸਾ ਬਰਬਾਦ ਕਿਉਂ ਕਰਦੇ? ਜਿਹੜੀ ਤੁਹਾਡੀ ਰੇਸ਼ੋ ਹੈਗੀ ਆ ਵਿਧਾਨ ਸਭਾ ਤੋਂ, ਉਹਦੇ ਮੁਤਾਬਕ ਤੁਸੀਂ ਆਪਣੇ ਚੁਣ ਲਓ,
ਜੀ, ਚੁਣ ਲਓ, ਬਸ ਗੱਲ ਖਤਮ ਕਰੋ। ਹੂੰ।
ਕੱਲ੍ਹ ਨੂੰ ਤੁਸੀਂ ਨੋਮੀਨੇਟ ਕਰਨੇ ਕਰ ਲਓ ਬੰਦੇ ਤੁਸੀਂ ਆਪਣੇ,
ਜੀ।
ਐਵੇਂ ਲੋਕਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ,
ਖਰਚਾ ਕਰ ਰਹੇ ਹੋ ਸਰਕਾਰਾਂ ਦਾ,
ਖਰਚਾ ਕਰ ਰਹੇ ਹੋ ਸਰਕਾਰ ਦਾ।
ਪਹਿਲਾਂ ਸਰਪੰਚੀ ਲੁੱਟ ਲਈ,
ਜੀ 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 ਜੀ
ਜੇ ਉੱਥੇ ਦਾਅ ਲੱਗਿਆ ਚੰਡੀਗੜ੍ਹ ਤਾਂ ਉੱਥੇ ਮੇਰੀ ਲੁੱਟ ਲਈ। ਹੈ ਜੀ।
ਪਰ ਇਹ ਵੇਖੋ ਤੁਸੀਂ, ਐਂਟੀ ਡਿਫੈਕਸ਼ਨ ਲਾ ਆਉਣ ਦੇ ਬਾਵਜੂਦ ਵੀ ਹਾਲਾਂਕਿ ਕਿ ਸਰਪੰਚੀ ਦੇ ਵਿੱਚ ਜਾਂ ਕਾਰਪੋਰੇਸ਼ਨ ਦੇ ਵਿੱਚ ਨੀਚੇ ਲਾਗੂ ਨਹੀਂ ਹੁੰਦਾ ਜਿੱਥੇ ਲਾਗੂ ਨਾ ਉੱਥੇ ਵੀ ਨਹੀਂ ਉਹ ਲਾਗੂ ਹੋ ਰਿਹਾ।
ਜੀ, ਕੁਛ ਨਹੀਂ ਹੋ ਰਿਹਾ। ਜੀ, ਨਹੀਂ ਹੋਇਆ ਜੀ। Punjab 'ਚ ਕਿਹੜਾ ਕਰਤਾ, ਵੇਖਿਆ ਹੀ ਆਪਾਂ
ਜੀ। ਇਸ ਕਰਕੇ ਇੱਥੇ ਜਦੋਂ ਇਹ ਤੇ ਇਹ ਲੋਕ ਨੇ ਰਾਜਪੂਤ, ਜਿਹਦਾ ਰਾਜ ਉਹਦੇ ਪੂਤ।
ਬਿਲਕੁਲ ਜੀ।
ਕੱਲ੍ਹ ਨੂੰ ਜੇ ਸਰਕਾਰ ਬਦਲੀ, ਸਭ ਦੂਜੇ ਪਾਸੇ ਚੱਲਣੇ, ਆਪਾਂ ਉਧਰ ਹਾਂ ਜੀ, ਆਪਣਾ ਕੋਈ ਤੁਹਾਡੇ ਕੋਲ ਲਿੰਕ ਨਹੀਂ ਹੈਗਾ ਜੀ।
ਹੂੰ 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 ਹੂੰ। ਚਲੋ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਪੱਟੀ ਸਾਹਿਬ।
ਮਿਹਰਬਾਨੀ।
ਸੋ ਇੱਕ ਫਿਲਹਾਲ ਬ੍ਰੇਕ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਸੋ ਜੁੜੇ ਰਹੋ Radio Punjab Today ਦੇ ਨਾਲ ਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਤੇ ਇਸ ਤੋਂ ਬਾਅਦ।